ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਜਿਵੇਂ ਕਿ ਅਹ, ਪਹਿਲਾਂ ਤੋਂ ਤੁਸੀਂ ਬਹੁਤ ਸਾਰੀਆਂ ਖਬਰਾਂ ਦੇ ਵਿੱਚ ਦੇਖਿਆ ਹੋਵੇਗਾ ਕਿ ਇੱਕ ਬਠਿੰਡਾ ਦੇ ਵਿੱਚ ਬਹੁਤ ਅਹ, ਵੱਡਾ ਜਿਹੜਾ ਆ ਉਹ ਕੇਸ ਜਿਹੜਾ ਆ ਉਹ ਆਇਆ ਸੀ ਸਾਹਮਣੇ, ਜਿਹਦੇ ਵਿੱਚ ਇੱਕ ਹੈੱਡ ਕਾਂਸਟੇਬਲ ਅਮਨਦੀਪ ਕੌਰ ਜਿਹੜੀ ਹੈ ਉਹ ਅਹ, ਜਿਹੜੀ ਹੈਰੋਇਨ ਦੇ ਨਾਲ ਫੜੀ ਜਾਂਦੀ ਹੈ ਤੇ ਹੈਰੋਇਨ ਦੇ ਨਾਲ ਫੜੀ ਜਾਣ ਤੋਂ ਬਾਅਦ ਆ ਕਾਫੀ ਜ਼ਿਆਦਾ ਜਿਹੜਾ ਆ ਉਹ ਅਹ ਜਿਹੜੀ ਅਮਨਦੀਪ ਕੌਰ ਆ ਅਹ ਚਰਚਾ ਦੇ ਵਿੱਚ ਆ ਜਾਂਦੀ ਹੈ। ਉਸ ਤੋਂ ਬਾਅਦ ਆ ਵਿਜੀਲੈਂਸ ਨੇ ਜਿਹੜਾ ਆ ਉਹਦੀ ਛਾਣਬੀਣ ਕੀਤੀ ਤੇ ਛਾਣਬੀਣ ਕਰਨ ਤੋਂ ਬਾਅਦ ਆ ਉਹਦੇ ਕੋਲ ਪ੍ਰਾਪਰਟੀ ਇੰਨੀ ਜ਼ਿਆਦਾ ਨਿਕਲੀ ਕਿ ਓਨੀ ਉਹਦੀ ਇਨਕਮ ਨਹੀਂ ਸੀ। ਇਨਕਮ ਤੋਂ ਵੱਧ ਦੀ ਪ੍ਰਾਪਰਟੀ ਦੇ ਉੱਤੇ ਵਿਜੀਲੈਂਸ ਨੇ ਉਹਦੇ ਤੇ ਜਿਹੜਾ ਆ ਕਾਰਵਾਈ ਪਾ ਕੇ ਤੇ ਉਸ ਨੂੰ ਜਿਹੜਾ ਆ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਸੀ ਤੇ ਪਿਛਲੇ ਪੰਜ ਮਹੀਨੇ ਉੱਨੀ ਦਿਨ ਦੀ ਸਜ਼ਾ ਕੱਟਣ ਤੋਂ ਬਾਅਦ ਆ ਜਿਹੜਾ ਆ ਹੁਣ ਉਸ ਨੂੰ ਥੋੜੀ ਜਿਹੀ ਰਾਹਤ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਹਰਿਆਣਾ ਹਾਈ ਕੋਰਟ ਵੱਲੋਂ ਉਸ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ ਤੇ ਅਮਨਦੀਪ ਕੌਰ ਨੂੰ ਜਿਹੜੀ ਹੈ ਉਹ ਹੁਣ ਕਿਹਾ ਜਾ ਰਿਹਾ ਕਿ ਜ਼ਮਾਨਤ ਮਿਲ ਚੁੱਕੀ ਹੈ। ਤਸਵੀਰਾਂ ਨਾਲ ਦੀ ਨਾਲ ਤੁਹਾਨੂੰ ਜਿਹੜੀਆਂ ਅਸੀਂ ਅਹ, ਦਿਖਾ ਰਹੇ ਹਾਂ, ਇਹ ਜਿਹੜਾ ਅਹ, ਬਠਿੰਡਾ ਦੀ ਜੇਲ੍ਹ ਦੇ ਵਿੱਚ ਜਿਹਨੇ ਕਾਫੀ ਲੰਮਾ ਸਮਾਂ ਜਿਹੜਾ ਕੱਟਿਆ, ਪੰਜ ਮਹੀਨੇ ਉੱਨੀ ਦਿਨ ਦੀ ਜਿਹੜੀ ਸਜ਼ਾ ਕੱਟਣ ਤੋਂ ਬਾਅਦ ਆ ਜਿਹੜਾ ਆ ਉਹ ਅਮਨਦੀਪ ਕੌਰ ਨੂੰ ਜਿਹੜੀ ਹੈ ਉਹ ਮਿਲ ਚੁੱਕੀ ਹੈ ਜ਼ਮਾਨਤ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਜਿਹੜਾ ਆ ਉਹ ਚਿੱਟੇ ਜਾਣੀ ਕਿ ਹੈਰੋਇਨ ਦੇ ਕੇਸ ਦੇ ਵਿੱਚ ਜਿਹੜਾ ਆ ਉਹ ਕਾਬੂ ਆਉਂਦੀ ਹੈ। ਉਸ ਤੋਂ ਬਾਅਦ ਚਰਚਾ ਬਹੁਤ ਜ਼ਿਆਦਾ ਹੋ ਜਾਂਦੀ ਹੈ। ਫਿਰ ਵਿਜੀਲੈਂਸ ਜਦੋਂ ਉਹਦੀ ਛਾਣਬੀਣ ਕਰਦੀ ਹੈ ਤੇ ਹੱਦ ਤੋਂ ਵੱਧ ਜਿਹੜੀ ਉਹਦੀ ਪ੍ਰਾਪਰਟੀ, ਕਹਿਣ ਤੋਂ ਭਾਵ ਵੀ ਇੰਨੀ ਜ਼ਿਆਦਾ ਉਹਦੇ ਕੋਲ ਆਮਦਨ ਨਹੀਂ ਸੀ ਜਿੰਨੀ ਉਹਦੇ ਕੋਲ ਪ੍ਰਾਪਰਟੀ ਜਿਹੜੀ ਇਹ ਦਰਜ ਹੋਈ ਸੀ, ਜਿਹੜਾ ਕਿ ਵਿਜੀਲੈਂਸ ਵਿਭਾਗ ਨੇ ਉਸ ਨੂੰ ਅਹ, ਕਾਰਵਾਈ ਕਰਦੇ ਹੋਏ ਜਿਹੜਾ ਆ ਉਹਦਾ ਚਲਾਨ ਕਰ ਦਿੱਤਾ ਸੀ ਤੇ ਪੰਜ ਮਹੀਨੇ ਉੱਨੀ ਦਿਨ ਦੀ ਜਿਹੜੀ ਸਜ਼ਾ ਉਹ ਕੱਟ ਚੁੱਕੀ ਤੇ ਹੁਣ ਉਹਨੂੰ ਜਿਹੜੀ ਜ਼ਮਾਨਤ ਅਹ, ਮਿਲੀ ਹੈ। ਇਹ ਜਿਹੜੀ ਖਬਰ ਆ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ, ਤਸਵੀਰਾਂ ਨਾਲ ਦੀ ਨਾਲ ਤੁਸੀਂ ਦੇਖਦੇ ਪਏ ਹੋ। ਇੱਥੇ ਇਹੀ ਗੱਲ ਅਹ, ਨਿਕਲ ਕੇ ਸਾਹਮਣੇ ਆਉਂਦੀ ਹੈ ਵੀ ਕਾਨੂੰਨ ਸਭ ਦੇ ਲਈ ਸਾਂਝਾ ਆ। ਜੇਕਰ ਤੁਸੀਂ ਦੋਸ਼ੀ ਪਾਏ ਜਾਂਦੇ ਹੋ, ਜੇਕਰ ਤੁਸੀਂ ਕਿਤੇ ਨਾ ਕਿਤੇ ਕੋਈ ਗਲਤੀ ਕਰ ਲੈਂਦੇ ਹੋ, ਕਾਨੂੰਨ ਦੀ ਅਵਹੇਲਣਾ ਕਰਦੇ ਹੋ ਤੇ ਜੇਕਰ ਤੁਹਾਡੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਪਰਚਾ ਹੋ ਜਾਂਦਾ ਤੇ ਫਿਰ ਤੁਸੀਂ ਕਾਨੂੰਨ ਤੋਂ ਦੌੜ ਨਹੀਂ ਸਕਦੇ। ਕਾਨੂੰਨੀ ਤੌਰ ਤੇ ਤੁਹਾਨੂੰ ਉਹਦੀ ਸਜ਼ਾ ਜਿਹੜੀ ਹੈ ਕਿਤੇ ਨਾ ਕਿਤੇ ਮਿਲਣੀ ਹੀ ਮਿਲਣੀ ਹੈ। ਕਈ ਵਾਰੀ ਤਾਂ ਕਾਨੂੰਨ ਦੀ ਸਜ਼ਾ ਦੇ ਨਾਲ ਨਾਲ ਜਲਦ ਰਾਹਤ ਵੀ ਮਿਲ ਜਾਂਦੀ ਹੈ, ਪਰ ਤੁਹਾਨੂੰ ਦੱਸ ਦਈਏ ਵੀ ਬਹੁਤ ਸਾਰੇ ਮਾਮਲੇ ਐਸੇ ਹੁੰਦੇ ਜਿਹਦੇ 'ਚ ਸਿੱਧੇ ਤੌਰ ਤੇ ਸਜ਼ਾਵਾਂ ਹੋ ਜਾਂਦੀਆਂ ਤਾਂ ਰਾਹਤ ਕਈ ਵਾਰ ਮਿਲਦੀ ਹੈ ਤੇ ਕਈ ਵਾਰੀ ਨਹੀਂ ਵੀ ਮਿਲਦੀ। ਬਹੁਤ ਸਾਰੇ ਐਸੇ ਵੀ ਅਹ, ਜਿਹੜੇ ਕਾਨੂੰਨ ਦੇ ਵਿੱਚ ਅਹ, ਤੁਸੀਂ ਦੇਖੇ ਹੋਣਗੇ ਕਿ ਜਿੱਥੇ ਤੁਰੰਤ ਜਿਹੜੀ ਹੈ ਸਜ਼ਾ ਹੋ ਜਾਂਦੀ ਹੈ ਤੇ ਸਜ਼ਾ ਹੋਣ ਤੋਂ ਬਾਅਦ ਆ ਜਿਹੜਾ ਆ ਲੋਕ ਪਛਤਾਵਾ ਕਰਦੇ ਨਜ਼ਰ ਆਉਂਦੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹਨਾਂ ਨੇ ਗਲਤੀ ਕੀਤੀ ਹੈ। ਤੇ ਜੇਕਰ ਉਹ ਲੋਕ ਅਹ, ਕਈ ਲੋਕ ਉਹਨਾਂ ਚੀਜ਼ਾਂ ਨੂੰ ਵੇਖ ਕੇ ਵੀ ਦੁਬਾਰਾ ਗਲਤੀਆਂ ਕਰਦੇ ਆ। ਇਹ ਜਿਹੜੀ ਚੀਜ਼ ਆ ਅਸੀਂ ਤਾਂ ਕਰਕੇ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ ਕਿ ਜੇਕਰ ਤੁਸੀਂ ਵੀ ਜ਼ਿੰਦਗੀ ਦੇ ਵਿੱਚ ਕਾਨੂੰਨ ਦੀ ਅਵਹੇਲਣਾ ਕਰਨ ਵਾਲੇ ਹੋ, ਕਾਨੂੰਨ ਤੋੜਨ ਵਾਲੇ ਹੋ ਜਾਂ ਕਾਨੂੰਨੀ ਤੌਰ ਤੇ ਕੋਈ ਅਪਰਾਧ ਕਰਦੇ ਹੋ ਤਾਂ ਅਪਰਾਧ ਕਰਨ ਤੋਂ ਪਹਿਲਾਂ ਇਹੋ ਜਿਹੀਆਂ ਸਟੋਰੀਆਂ, ਇਹੋ ਜਿਹੀਆਂ ਕਹਾਣੀਆਂ ਜਾਂ ਇਹੋ ਜਿਹੀਆਂ ਗੱਲਾਂ ਬਾਤਾਂ ਜ਼ਰੂਰ ਸੁਣ ਲਿਆ ਕਰੋ ਵੀ ਕਿਸੇ ਵੀ ਪਾਸਿਓਂ ਤੁਹਾਨੂੰ ਕੋਈ ਰਾਹਤ ਨਹੀਂ ਮਿਲਣੀ। ਜੇਕਰ ਤੁਸੀਂ ਕਾਨੂੰਨ ਤੋੜਦੇ ਹੋ, ਸਜ਼ਾ ਜ਼ਰੂਰ ਮਿਲਦੀ ਹੈ। ਹਾਲੇ ਜ਼ਮਾਨਤ ਮਿਲੀ ਹੈ, ਜ਼ਮਾਨਤ ਮਿਲਣ ਤੋਂ ਬਾਅਦ ਆ ਜ਼ਰੂਰੀ ਨਹੀਂ ਹੈ ਕਿ ਤੁਸੀਂ ਜਿਹੜਾ ਹੈ ਰਿਲੀਫ ਲੈ ਲਵੋਗੇ। ਹੋ ਸਕਦਾ ਆ ਕਿ ਤੁਹਾਨੂੰ ਦੁਬਾਰਾ ਜੇਲ੍ਹ ਦੇ ਵਿੱਚ ਜਾਣਾ ਪੈ ਜਾਏ। ਜੇਕਰ ਉਹਦੀ ਸੁਣਵਾਈ ਜਿਹੜੀ ਹੁੰਦੀ ਰਹਿੰਦੀ ਹੈ, ਜਿੰਨਾ ਚਿਰ ਕੋਰਟ ਕੇਸ ਚੱਲਦਾ ਰਹਿੰਦਾ ਆ, ਹੋ ਸਕਦਾ ਤੁਹਾਨੂੰ ਐਂਡ ਤੇ ਜਾ ਕੇ ਕੋਈ ਭਾਰੀ ਜੁਰਮਾਨਾ ਜਾਂ ਭਾਰੀ ਸਜ਼ਾ ਵੀ ਹੋ ਜਾਵੇ। ਇਸੇ ਤਰ੍ਹਾਂ ਫਿਲਹਾਲ ਅਮਨਦੀਪ ਕੌਰ ਨੂੰ ਜਿਹੜੀ ਹੈ ਉਹ ਰਾਹਤ ਤਾਂ ਜ਼ਰੂਰ ਮਿਲੀ ਹੈ ਜ਼ਮਾਨਤ ਨੂੰ ਲੈ ਕੇ, ਪਰ ਕਿਤੇ ਨਾ ਕਿਤੇ ਜਿਹੜਾ ਉਹ ਕੇਸ ਚੱਲਦਾ ਰਹੇਗਾ। ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਕੀ ਸਜ਼ਾ ਮਿਲਦੀ ਹੈ, ਕੀ ਜੁਰਮਾਨਾ ਹੁੰਦਾ ਆ ਜਾਂ ਉਹ ਬਰੀ ਹੁੰਦੀ ਹੈ, ਇਹਦੇ ਤੇ ਅਜੇ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਅਸੀਂ ਨਹੀਂ ਕਰ ਸਕਦੇ। ਇਹ ਸਮਾਂ ਦੱਸੇਗਾ ਕਿ ਉਹਦੇ ਦੋਸ਼ ਕਿੱਥੋਂ ਤੱਕ ਉਹਨੂੰ ਲੈ ਕੇ ਜਾਂਦੇ ਨੇ। ਤੁਸੀਂ ਦੇਖਦੇ ਪਏ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।